ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 19 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.2 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਅੱਜ ਦਾ minimum temperature 6 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਲਗਭਗ 1 ਡਿਗਰੀ ਸੈਂਟੀਗ੍ਰੇਡ ਦਿਨ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਆਬਜ਼ਰਵ ਕੀਤੇ ਗਏ ਨੇ। ਔਰ ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ WD system ਦਾ ਥੋੜ੍ਹਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਸੋ IMD ਵੱਲੋਂ 31 ਔਰ 1 ਤਰੀਕ ਨੂੰ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਉਹ ਦੱਸੀ ਗਈ ਹੈ। ਔਰ ਜੇ ਫੌਗ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਔਰ ਕੁਝ ਵਾਸਤੇ ਯੈਲੋ ਅਲਰਟ IMD ਵੱਲੋਂ ਜਾਰੀ ਕੀਤਾ ਗਿਆ। ਔਰ ਕੱਲ੍ਹ ਤੋਂ ਮੇਨਲੀ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਆਉਣ ਵਾਲੇ 3 ਦਿਨ ਹੈ। 30 ਔਰ 31 ਤਰੀਕ ਨੂੰ ਜਿਹੜੇ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਯੈਲੋ ਅਲਰਟ ਹੈ ਔਰ 1 ਤਰੀਕ ਨੂੰ ਸੈਂਟਰਲ ਔਰ ਨਾਰਥ ਈਸਟਰਨ ਦੋਨਾਂ ਦੇ ਵਿੱਚ ਹੀ ਯੈਲੋ ਅਲਰਟ ਫੌਗ ਦਾ ਹੈ। ਔਰ ਇਹਦੇ ਨਾਲ ਨਾਲ ਜੇ ਅਸੀਂ ਬਾਰਿਸ਼ ਦੀ ਗੱਲ ਕਰੀਏ ਤਾਂ 31 ਤਰੀਕ ਨੂੰ ਸਾਊਥ ਵੈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਔਰ 1 ਤਰੀਕ ਨੂੰ ਸੈਂਟਰਲ ਔਰ ਨਾਰਥ ਈਸਟਰਨ ਪਾਰਟਸ ਦੇ ਵਿੱਚ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ।
ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਛਿੱਟੇਮਾਰੀ ਦੀ ਸੰਭਾਵਨਾ, ਲੱਗਦਾ ਕਿ ਸੁੱਕੀ ਠੰਡ ਤੋਂ ਜਿਹੜੀ ਹੈ ਰਾਹਤ ਮਿਲੂਗੀ, ਜਿਹੜੀਆਂ ਬਿਮਾਰੀਆਂ ਨੇ ਖੰਘ, ਜ਼ੁਕਾਮ ਆਦਿ, ਉਹਨਾਂ ਤੋਂ ਵੀ?
ਬਿਲਕੁਲ ਜੀ, ਕਿਉਂਕਿ ਹੈਵੀ ਰੇਨ ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ। ਹਲਕੇ ਛਿੱਟੇ ਕਿਤੇ ਕਿਤੇ ਜ਼ਰੂਰ ਹੋ ਸਕਦੇ ਨੇ, ਪਰ ਜਦੋਂ ਜਿਵੇਂ ਅਸੀਂ ਪਿਛਲੇ ਕਾਫੀ ਟਾਈਮ ਤੋਂ ਦੇਖਿਆ ਕਿ ਬਾਰਿਸ਼ ਬਿਲਕੁਲ ਨਹੀਂ ਹੋਈ ਔਰ ਬੜੀ ਸੁੱਕੀ ਠੰਡ ਜਿਹੜੀ ਚੱਲ ਰਹੀ ਹੈ ਔਰ ਉਹਦੇ ਬੜੇ ਹੈਲਥ ਇੰਪੈਕਟਸ ਹੋ ਰਹੇ ਨੇ। ਸੋ ਜੇ ਹਲਕੇ ਛਿੱਟੇ ਵੀ ਹੁੰਦੇ ਨੇ ਤਾਂ ਇਹਦੇ ਨਾਲ ਇੱਕ ਵਾਰੀ ਜ਼ਰੂਰ ਸੁੱਕੀ ਠੰਡ ਤੋਂ ਸਾਰਿਆਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ।
ਮੈਮ, ਮੀਂਹ ਦੇ ਨਾਲ ਜਿਸ ਤਰ੍ਹਾਂ ਥੋੜ੍ਹੀ ਬਰਸਾਤ ਜਿਹੜੀ ਲਿਖੀ ਹੋਈ ਹੈ, ਉਹਦੇ ਨਾਲ ਫੌਗ ਤੋਂ ਵੀ ਛੁਟਕਾਰਾ ਮਿਲਣ ਦੀ ਉਮੀਦ ਹੈ ਜਾਂ ਘਟੂਗੀ ਕੁਛ?
ਫੌਗ ਕੁਝ ਘੱਟ ਸਕਦੀ ਹੈ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਅੱਜ ਵੀ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਫੌਗ ਵਾਸਤੇ ਜਾਰੀ ਕੀਤਾ ਗਿਆ ਸੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ WD system ਦਾ ਇਫੈਕਟ ਦੇਖਣ ਨੂੰ ਸਾਨੂੰ ਮਿਲ ਸਕਦਾ ਔਰ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ, ਸੋ ਫੌਗ ਦਾ yellow alert mainly central districts ਵਾਸਤੇ ਹੈ, ਬਟ ਜਿਹੜੀ ਔਰੇਂਜ ਅਲਰਟ ਕਿਸੇ ਡਿਸਟ੍ਰਿਕਟ ਵਾਸਤੇ ਨਹੀਂ ਹੈ।
ਮੈਮ, ਛਿੱਟੇਮਾਰੀ ਦਾ ਜਿਹੜਾ ਫਸਲਾਂ ਉੱਤੇ ਕੀ ਪ੍ਰਭਾਵ ਪਵੇਗਾ? ਲੱਗਦਾ ਕਿ ਉਹਨਾਂ ਲਈ ਫਾਇਦੇਮੰਦ ਹੈ ਜਾਂ ਫਿਰ ਕੀ ਨੁਕਸਾਨ ਹੈ?
ਬਿਲਕੁਲ ਜੀ, ਕਿਉਂਕਿ ਡਰਾਈ ਕੰਡੀਸ਼ਨਸ ਪਿਛਲੇ ਟਾਈਮ ਤੋਂ ਚੱਲ ਰਹੀਆਂ ਨੇ, ਸੋ ਫਸਲਾਂ ਨੂੰ ਵੀ ਜੇ ਹਲਕੇ ਛਿੱਟੇ ਹੁੰਦੇ ਨੇ ਤਾਂ ਉਹ ਫਸਲਾਂ ਲਈ ਵੀ ਜਿਹੜੇ ਲਾਹੇਵੰਦ ਹੋਣਗੇ।
ਮੈਮ, ਲੋਕਾਂ ਨੂੰ ਕਿਸ ਤਰ੍ਹਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮੌਸਮ ਵਿੱਚ ਲਗਾਤਾਰ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਤਾਪਮਾਨ ਦਿਨ ਦੇ ਸਮੇਂ ਉੱਪਰ ਜਾਂਦਾ ਤੇ ਰਾਤ ਦੇ ਸਮੇਂ ਕਾਫੀ ਜਿਹੜੀ
ਜੀ, ਕਿਉਂਕਿ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਡੇ ਟਾਈਮ ਟੈਂਪਰੇਚਰ, ਅੱਛੀ ਧੁੱਪ ਹੁੰਦੀ ਆ ਤੇ ਟੈਂਪਰੇਚਰ ਵੀ ਨਾਰਮਲ ਤੋਂ ਥੋੜ੍ਹਾ ਉੱਪਰ ਹੋ ਜਾਂਦਾ ਔਰ ਨਾਈਟ ਟਾਈਮ ਕੰਡੀਸ਼ਨਸ ਕਾਫੀ ਕੂਲ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਿਹਤ ਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਬੜੇ ਤਰ੍ਹਾਂ ਦੇ ਇਨਫੈਕਸ਼ਨਸ ਬਾਡੀ ਨੂੰ ਹੁੰਦੇ ਨੇ। ਸੋ ਖਾਣ ਪੀਣ ਦਾ ਸਾਰੇ ਧਿਆਨ ਰੱਖੋ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਇਹਦੇ ਨਾਲ ਨਾਲ ਫਾਰਮਰਸ ਨੂੰ ਇਹ ਦੱਸ ਸਕਦੇ ਹਾਂ ਕਿ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ ਉਹ ਕੰਟੀਨਿਊ ਕਰ ਸਕਦੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ। ਇੱਕ ਵਾਰੀ ਜਿਹੜੀ ਸੁੱਕੀ ਠੰਡ ਤੋਂ ਸਾਰਿਆਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ। ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 19 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.2 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ 6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਲਗਭਗ 1 ਡਿਗਰੀ ਸੈਂਟੀਗ੍ਰੇਡ ਦਿਨ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਆਬਜ਼ਰਵ ਕੀਤੇ ਗਏ ਨੇ। ਔਰ ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ WD system ਦਾ ਥੋੜ੍ਹਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਸੋ IMD ਵੱਲੋਂ 31 ਔਰ 1 ਤਰੀਕ ਨੂੰ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਉਹ ਦੱਸੀ ਗਈ ਹੈ। ਔਰ ਜੇ ਫੌਗ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਔਰ ਕੁਝ ਵਾਸਤੇ ਯੈਲੋ ਅਲਰਟ IMD ਵੱਲੋਂ ਜਾਰੀ ਕੀਤਾ ਗਿਆ ਔਰ ਕੱਲ੍ਹ ਤੋਂ ਮੇਨਲੀ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਆਉਣ ਵਾਲੇ 3 ਦਿਨ ਹੈ। 30 ਔਰ 31 ਤਰੀਕ ਨੂੰ ਜਿਹੜੇ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਯੈਲੋ ਅਲਰਟ ਹੈ ਔਰ 1 ਤਰੀਕ ਨੂੰ ਸੈਂਟਰਲ ਔਰ ਨਾਰਥ ਈਸਟਰਨ ਦੋਨਾਂ ਦੇ ਵਿੱਚ ਹੀ ਯੈਲੋ ਅਲਰਟ ਫੌਗ ਦਾ ਹੈ। ਔਰ ਇਹਦੇ ਨਾਲ ਨਾਲ ਜੇ ਅਸੀਂ ਬਾਰਿਸ਼ ਦੀ ਗੱਲ ਕਰੀਏ ਤਾਂ 31 ਤਰੀਕ ਨੂੰ ਸਾਊਥ ਵੈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਔਰ 1 ਤਰੀਕ ਨੂੰ ਸੈਂਟਰਲ ਔਰ ਨਾਰਥ ਈਸਟਰਨ ਪਾਰਟਸ ਦੇ ਵਿੱਚ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ।
ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਛਿੱਟੇਮਾਰੀ ਦੀ ਸੰਭਾਵਨਾ, ਲੱਗਦਾ ਕਿ ਸੁੱਕੀ ਠੰਡ ਤੋਂ ਜਿਹੜੀ ਹੈ ਰਾਹਤ ਮਿਲੂਗੀ, ਜਿਹੜੀਆਂ ਬਿਮਾਰੀਆਂ ਨੇ ਖੰਘ, ਜ਼ੁਕਾਮ ਆਦਿ, ਉਹਨਾਂ ਤੋਂ ਵੀ?
ਬਿਲਕੁਲ ਜੀ, ਕਿਉਂਕਿ ਹੈਵੀ ਰੇਨ ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ। ਹਲਕੇ ਛਿੱਟੇ ਕਿਤੇ ਕਿਤੇ ਜ਼ਰੂਰ ਹੋ ਸਕਦੇ ਨੇ, ਪਰ ਜਦੋਂ ਜਿਵੇਂ ਅਸੀਂ ਪਿਛਲੇ ਕਾਫੀ ਟਾਈਮ ਤੋਂ ਦੇਖਿਆ ਕਿ ਬਾਰਿਸ਼ ਬਿਲਕੁਲ ਨਹੀਂ ਹੋਈ ਔਰ ਬੜੀ ਸੁੱਕੀ ਠੰਡ ਜਿਹੜੀ ਚੱਲ ਰਹੀ ਹੈ ਔਰ ਉਹਦੇ ਬੜੇ ਹੈਲਥ ਇੰਪੈਕਟਸ ਹੋ ਰਹੇ ਨੇ। ਸੋ ਜੇ ਹਲਕੇ ਛਿੱਟੇ ਵੀ ਹੁੰਦੇ ਨੇ ਤਾਂ ਇਹਦੇ ਨਾਲ ਇੱਕ ਵਾਰੀ ਜ਼ਰੂਰ ਸੁੱਕੀ ਠੰਡ ਤੋਂ ਸਾਰਿਆਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ।
ਮੈਮ, ਮੀਂਹ ਦੇ ਨਾਲ ਜਿਸ ਤਰ੍ਹਾਂ ਥੋੜ੍ਹੀ ਬਰਸਾਤ ਜਿਹੜੀ ਲਿਖੀ ਹੋਈ ਹੈ, ਉਹਦੇ ਨਾਲ ਫੌਗ ਤੋਂ ਵੀ ਛੁਟਕਾਰਾ ਮਿਲਣ ਦੀ ਉਮੀਦ ਹੈ ਜਾਂ ਘਟੂਗੀ ਕੁਛ?
ਫੌਗ ਕੁਝ ਘਟ ਸਕਦੀ ਹੈ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਅੱਜ ਵੀ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਫੌਗ ਵਾਸਤੇ ਜਾਰੀ ਕੀਤਾ ਗਿਆ ਸੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ WD system ਦਾ ਇਫੈਕਟ ਦੇਖਣ ਨੂੰ ਸਾਨੂੰ ਮਿਲ ਸਕਦਾ ਔਰ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ। ਸੋ ਫੌਗ ਦਾ yellow alert mainly central districts ਵਾਸਤੇ ਹੈ, ਬਟ ਜਿਹੜੀ ਔਰੇਂਜ ਅਲਰਟ ਕਿਸੇ ਡਿਸਟ੍ਰਿਕਟ ਵਾਸਤੇ ਨਹੀਂ ਹੈ।
ਮੈਮ, ਛਿੱਟੇਮਾਰੀ ਦਾ ਜਿਹੜਾ ਫਸਲਾਂ ਉੱਤੇ ਕੀ ਪ੍ਰਭਾਵ ਪਵੇਗਾ? ਲੱਗਦਾ ਕਿ ਉਹਨਾਂ ਲਈ ਫਾਇਦੇਮੰਦ ਹੈ ਜਾਂ ਫਿਰ ਕੀ ਨੁਕਸਾਨ?
ਬਿਲਕੁਲ ਜੀ, ਕਿਉਂਕਿ ਡਰਾਈ ਕੰਡੀਸ਼ਨਸ ਪਿਛਲੇ ਟਾਈਮ ਤੋਂ ਚੱਲ ਰਹੀਆਂ ਨੇ, ਸੋ ਫਸਲਾਂ ਨੂੰ ਵੀ ਜੇ ਹਲਕੇ ਛਿੱਟੇ ਹੁੰਦੇ ਨੇ ਤਾਂ ਉਹ ਫਸਲਾਂ ਲਈ ਵੀ ਜਿਹੜੇ ਲਾਹੇਵੰਦ ਹੋਣਗੇ।
ਮੈਮ, ਲੋਕਾਂ ਨੂੰ ਕਿਸ ਤਰ੍ਹਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮੌਸਮ ਵਿੱਚ ਲਗਾਤਾਰ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਤਾਪਮਾਨ ਦਿਨ ਦੇ ਸਮੇਂ ਉੱਪਰ ਜਾਂਦਾ ਤੇ ਰਾਤ ਦੇ ਸਮੇਂ ਕਾਫੀ ਜਿਹੜੀ ਨੀਚੇ ਜਾਂਦਾ?
ਜੀ, ਕਿਉਂਕਿ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਡੇ ਟਾਈਮ ਟੈਂਪਰੇਚਰ, ਅੱਛੀ ਧੁੱਪ ਹੁੰਦੀ ਆ ਤੇ ਟੈਂਪਰੇਚਰ ਵੀ ਨਾਰਮਲ ਤੋਂ ਥੋੜ੍ਹਾ ਉੱਪਰ ਹੋ ਜਾਂਦਾ ਔਰ ਨਾਈਟ ਟਾਈਮ ਕੰਡੀਸ਼ਨਸ ਕਾਫੀ ਕੂਲ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਿਹਤ ਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਬੜੇ ਤਰ੍ਹਾਂ ਦੇ ਇਨਫੈਕਸ਼ਨਸ ਬਾਡੀ ਨੂੰ ਹੁੰਦੇ ਨੇ। ਸੋ ਖਾਣ ਪੀਣ ਦਾ ਸਾਰੇ ਧਿਆਨ ਰੱਖੋ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਇਹਦੇ ਨਾਲ ਨਾਲ ਫਾਰਮਰਸ ਨੂੰ ਇਹ ਦੱਸ ਸਕਦੇ ਹਾਂ ਕਿ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ ਉਹ ਕੰਟੀਨਿਊ ਕਰ ਸਕਦੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ। ਇੱਕ ਵਾਰੀ ਜਿਹੜੀ ਸੁੱਕੀ ਠੰਡ ਤੋਂ ਸਾਰਿਆਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ। ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 19 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.2 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਔਰ ਅੱਜ ਦਾ minimum temperature 6 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਲਗਭਗ 1 ਡਿਗਰੀ ਸੈਂਟੀਗ੍ਰੇਡ ਦੇ ਨਾਲ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਆਬਜ਼ਰਵ ਕੀਤੇ ਗਏ ਨੇ। ਔਰ ਜੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ WD system ਦਾ ਥੋੜ੍ਹਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਸੋ IMD ਵੱਲੋਂ 31 ਔਰ 1 ਤਰੀਕ ਨੂੰ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਉਹ ਦੱਸੀ ਗਈ ਹੈ। ਔਰ ਜੇ ਫੌਗ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਔਰ ਕੁਝ ਵਾਸਤੇ ਯੈਲੋ ਅਲਰਟ IMD ਵੱਲੋਂ ਜਾਰੀ ਕੀਤਾ ਗਿਆ ਔਰ ਕੱਲ੍ਹ ਤੋਂ ਮੇਨਲੀ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਆਉਣ ਵਾਲੇ 3 ਦਿਨ ਹੈ। 30 ਔਰ 31 ਤਰੀਕ ਨੂੰ ਜਿਹੜੇ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਯੈਲੋ ਅਲਰਟ ਹੈ ਔਰ 1 ਤਰੀਕ ਨੂੰ ਸੈਂਟਰਲ ਔਰ ਨਾਰਥ ਈਸਟਰਨ ਦੋਨਾਂ ਦੇ ਵਿੱਚ ਹੀ ਯੈਲੋ ਅਲਰਟ ਫੌਗ ਦਾ ਹੈ। ਔਰ ਇਹਦੇ ਨਾਲ ਨਾਲ ਜੇ ਅਸੀਂ ਬਾਰਿਸ਼ ਦੀ ਗੱਲ ਕਰੀਏ ਤਾਂ 31 ਤਰੀਕ ਨੂੰ ਸਾਊਥ ਵੈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਔਰ 1 ਤਰੀਕ ਨੂੰ ਸੈਂਟਰਲ ਔਰ ਨਾਰਥ ਈਸਟਰਨ ਪਾਰਟਸ ਦੇ ਵਿੱਚ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ।
ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਛਿੱਟੇਮਾਰੀ ਦੀ ਸੰਭਾਵਨਾ, ਲੱਗਦਾ ਕਿ ਸੁੱਕੀ ਠੰਡ ਤੋਂ ਜਿਹੜੀ ਹੈ ਰਾਹਤ ਮਿਲੂਗੀ, ਜਿਹੜੀਆਂ ਬਿਮਾਰੀਆਂ ਨੇ ਖੰਘ, ਜ਼ੁਕਾਮ ਆਦਿ, ਉਹਨਾਂ ਤੋਂ ਵੀ?
ਬਿਲਕੁਲ ਜੀ, ਕਿਉਂਕਿ ਹੈਵੀ ਰੇਨ ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ। ਹਲਕੇ ਛਿੱਟੇ ਕਿਤੇ ਕਿਤੇ ਜ਼ਰੂਰ ਹੋ ਸਕਦੇ ਨੇ, ਪਰ ਜਦੋਂ ਜਿਵੇਂ ਅਸੀਂ ਪਿਛਲੇ ਕਾਫੀ ਟਾਈਮ ਤੋਂ ਦੇਖਿਆ ਕਿ ਬਾਰਿਸ਼ ਬਿਲਕੁਲ ਨਹੀਂ ਹੋਈ ਔਰ ਬੜੀ ਸੁੱਕੀ ਠੰਡ ਜਿਹੜੀ ਚੱਲ ਰਹੀ ਹੈ ਔਰ ਉਹਦੇ ਬੜੇ ਹੈਲਥ ਇੰਪੈਕਟਸ ਹੋ ਰਹੇ ਨੇ। ਸੋ ਜੇ ਹਲਕੇ ਛਿੱਟੇ ਵੀ ਹੁੰਦੇ ਨੇ ਤਾਂ ਇਹਦੇ ਨਾਲ ਇੱਕ ਵਾਰੀ ਜ਼ਰੂਰ ਸੁੱਕੀ ਠੰਡ ਤੋਂ ਸਾਰਿਆਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ।
ਮੈਮ, ਮੀਂਹ ਦੇ ਨਾਲ ਜਿਸ ਤਰ੍ਹਾਂ ਥੋੜ੍ਹੀ ਬਰਸਾਤ ਜਿਹੜੀ ਲਿਖੀ ਹੋਈ ਹੈ, ਉਹਦੇ ਨਾਲ ਫੌਗ ਤੋਂ ਵੀ ਛੁਟਕਾਰਾ ਮਿਲਣ ਦੀ ਉਮੀਦ ਹੈ ਜਾਂ ਘਟੂਗੀ ਕੁਛ?
ਫੌਗ ਕੁਝ ਘਟ ਸਕਦੀ ਹੈ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ, ਅੱਜ ਵੀ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਫੌਗ ਵਾਸਤੇ ਜਾਰੀ ਕੀਤਾ ਗਿਆ ਸੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ WD system ਦਾ ਇਫੈਕਟ ਦੇਖਣ ਨੂੰ ਸਾਨੂੰ ਮਿਲ ਸਕਦਾ ਔਰ ਹਲਕੇ ਛਿੱਟੇ ਕਿਤੇ ਕਿਤੇ ਹੋ ਸਕਦੇ ਨੇ, ਸੋ ਫੌਗ ਦਾ yellow alert mainly central districts ਵਾਸਤੇ ਹੈ, ਬਟ ਜਿਹੜੀ ਔਰੇਂਜ ਅਲਰਟ ਕਿਸੇ ਡਿਸਟ੍ਰਿਕਟ ਵਾਸਤੇ ਨਹੀਂ ਹੈ।
ਮੈਮ, ਛਿੱਟੇਮਾਰੀ ਦਾ ਜਿਹੜਾ ਫਸਲਾਂ ਉੱਤੇ ਕੀ ਪ੍ਰਭਾਵ ਪਵੇਗਾ? ਲੱਗਦਾ ਕਿ ਉਹਨਾਂ ਲਈ ਫਾਇਦੇਮੰਦ ਹੈ ਜਾਂ ਫਿਰ ਕੀ ਨੁਕਸਾਨ?
ਬਿਲਕੁਲ ਜੀ, ਕਿਉਂਕਿ ਡਰਾਈ ਕੰਡੀਸ਼ਨਸ ਪਿਛਲੇ ਟਾਈਮ ਤੋਂ ਚੱਲ ਰਹੀਆਂ ਨੇ, ਸੋ ਫਸਲਾਂ ਨੂੰ ਵੀ ਜੇ ਹਲਕੇ ਛਿੱਟੇ ਹੁੰਦੇ ਨੇ ਤਾਂ ਉਹ ਫਸਲਾਂ ਲਈ ਵੀ ਜਿਹੜੇ ਲਾਹੇਵੰਦ ਹੋਣਗੇ।
ਮੈਮ, ਲੋਕਾਂ ਨੂੰ ਕਿਸ ਤਰ੍ਹਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮੌਸਮ ਵਿੱਚ ਲਗਾਤਾਰ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਤਾਪਮਾਨ ਦਿਨ ਦੇ ਸਮੇਂ ਉੱਪਰ ਜਾਂਦਾ ਤੇ ਰਾਤ ਦੇ ਸਮੇਂ ਕਾਫੀ ਜਿਹੜੀ ਨੀਚੇ?
ਜੀ, ਕਿਉਂਕਿ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਡੇ ਟਾਈਮ ਟੈਂਪਰੇਚਰ, ਅੱਛੀ ਧੁੱਪ ਹੁੰਦੀ ਆ ਤੇ ਟੈਂਪਰੇਚਰ ਵੀ ਨਾਰਮਲ ਤੋਂ ਥੋੜ੍ਹਾ ਉੱਪਰ ਹੋ ਜਾਂਦਾ ਔਰ ਨਾਈਟ ਟਾਈਮ ਕੰਡੀਸ਼ਨਸ ਕਾਫੀ ਕੂਲ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਿਹਤ ਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਬੜੇ ਤਰ੍ਹਾਂ ਦੇ ਇਨਫੈਕਸ਼ਨਸ ਬਾਡੀ ਨੂੰ ਹੁੰਦੇ ਨੇ। ਸੋ ਖਾਣ ਪੀਣ ਦਾ ਸਾਰੇ ਧਿਆਨ ਰੱਖੋ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਇਹਦੇ ਨਾਲ ਨਾਲ ਫਾਰਮਰਸ ਨੂੰ ਇਹ ਦੱਸ ਸਕਦੇ ਹਾਂ ਕਿ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ ਉਹ ਕੰਟੀਨਿਊ ਕਰ ਸਕਦੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ। ਇੱਕ ਵਾਰੀ ਜਿਹੜੀ ਸੁੱਕੀ ਠੰਡ ਤੋਂ ਸਾਰਿਆਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ।